ਹਾਂਜੀ ਦੋਸਤੋ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਪਸ਼ੂ ਪਾਲਕ ਵੀਰੋ, ਅੱਜ ਆਪਾਂ ਤੁਹਾਨੂੰ ਫ੍ਰੀ ਵਿੱਚ ਕੌੜ ਤੁੰਬਿਆਂ ਤੋਂ ਬਰੋਟੋਨ ਤਿਆਰ ਕਰਨ ਦਾ ਤਰੀਕਾ ਸਿਖਾਉਣਾਗਾ। ਤਾਂ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਔਰ ਲਾਈਕ ਜ਼ਰੂਰ ਕਰ ਦੇਣਾ। ਦੋਸਤੋ, ਜਿਵੇਂ ਕਿ ਆਪਣੇ ਖੇਤਾਂ ਵਿੱਚ ਬਾਹਰ ਟਿੱਬਿਆਂ ਟੁੱਬਿਆਂ ਦੇ ਉੱਤੇ ਆ ਕੌੜ ਤੁੰਬੇ ਹੁੰਦੇ ਨੇ, ਕਈ ਤੁੰਬੇ ਵੀ ਕਹਿ ਦਿੰਦੇ ਨੇ, ਕਈ ਕੌੜ ਤੁੰਬੇ ਕਹਿ ਦਿੰਦੇ ਨੇ। ਤਾਂ ਇਹਨਾਂ ਦੇ ਬਾਰੇ ਆਪਾਂ ਬਰੋਟੋਨ ਤਿਆਰ ਕਰਨ ਬਾਰੇ ਜਾਣਕਾਰੀ ਦੇਣੀ ਹੈ। ਜਿਵੇਂ ਕਿ ਇਹ ਹੁਣ ਲਗਭਗ ਆਪਣੇ ਕੋਲੇ ਪੱਚੀ ਤੀਹ ਕਿਲੋ ਕੌੜ ਤੁੰਬੇ ਨੇ ਜੀ। ਇਹਨਾਂ ਨੂੰ ਆਪਾਂ ਹੁਣ ਧੋ ਕੇ ਕੱਟ ਕੇ ਇੱਕ ਟੋਕਰੇ 'ਚ ਪਾ ਲਾਂਗੇ ਤੇ ਇੱਕ ਦਿਨ ਸੁਕਾਵਾਂਗੇ। ਉਸ ਤੋਂ ਬਾਅਦ ਇਸ ਨੂੰ ਆਪਾਂ ਕਿਸੇ ਖੁੱਲੇ ਭਾਂਡੇ ਵਿੱਚ ਪਾਵਾਂਗੇ, ਜਿਹਦੇ ਵਿੱਚ ਇੱਕ ਕਿਲੋ ਨਮਕ ਲਵਾਂਗੇ, ਜਿਹਦੇ ਵਿੱਚ ਚਾਰੇ ਨਮਕ ਆ ਜਾਣਗੇ ਪਾਈਆ ਪਾਈਆ, ਤੇ ਕਿਲੋ ਚਾਰੇ ਜਮੈ ਅਜਮੈਣਾ ਲਵਾਂਗੇ, ਜਿਹੜੀਆਂ ਕਿ ਚਾਰੇ ਪਾਈਆ ਪਾਈਆ ਆ ਜਾਣਗੀਆਂ। ਤਾਂ ਵਿੱਚ ਆਪਾਂ ਇਹਦੇ ਛੋਟੀ ਵੱਡੀ ਹਰੜ ਪਾਵਾਂਗੇ ਤੇ ਨਾਲ ਛੋਟੀ ਵੱਡੀ ਇਲਾਇਚੀ ਪਾਵਾਂਗੇ, ਸੌਂਫ ਪਾਵਾਂਗੇ। ਤਾਂ ਇਸ ਨੂੰ ਆਪਾਂ ਖੁੱਲੇ ਭਾਂਡੇ ਦੇ ਵਿੱਚ ਬੰਦ ਕਰਕੇ ਰੱਖਾਂਗੇ। ਤਾਂ ਇਸ ਨੂੰ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਬੰਦ ਕਰਕੇ ਰੱਖਾਂਗੇ। ਜੋ ਇਹਦੇ ਉੱਤੋਂ ਅਰਕ ਤਿਆਰ ਹੋਊਗਾ ਤਾਂ ਉਹ ਪਸ਼ੂਆਂ ਨੂੰ ਆਪਾਂ ਪਾਵਾਂਗੇ, ਤਾਂ ਪਸ਼ੂਆਂ ਨੂੰ ਨਾਲ ਤਾਂ ਭੁੱਖ ਵਧਾਊਗਾ, ਨਾਲੇ ਹਾਜ਼ਮੇ ਵਾਸਤੇ ਬਹੁਤ ਵਧੀਆ ਗੁਣਾਕਾਰੀ ਚੀਜ਼ ਆ। ਦੂਜੇ ਪਾਸੇ ਜੇ ਆਪਾਂ ਆਪਣੇ ਘਰਾਂ ਵਿੱਚ ਇਹਨੂੰ ਅਚਾਰ ਤਿਆਰ ਕਰਨਾ ਹੋਵੇ ਤਾਂ ਇਸ ਨੂੰ ਕੱਟ ਕੇ ਆਪਾਂ ਕਲੀ 'ਚ ਭਿਉਂ ਦਾਂਗੇ। ਕਲੀ 'ਚ ਭਿਉਂ ਕੇ ਚਾਰ ਪੰਜ ਦਿਨ ਰੱਖਾਂਗੇ। ਚਾਰ ਪੰਜ ਦਿਨਾਂ ਬਾਅਦ ਫੇਰ ਕਲੀ ਵਾਲਾ ਪਾਣੀ ਬਦਲੀ ਕਰਾਂਗੇ। ਕਮ ਸੇ ਕਮ ਜਦੋਂ ਤਿੰਨ ਚਾਰ ਵਾਰ ਆਪਾਂ ਇਹਦਾ ਪਾਣੀ ਬਦਲੀ ਕਰਾਂਗੇ ਤਾਂ ਇਹਦੇ ਵਿੱਚੋਂ ਕੁੜੱਤਣਪਣ ਨਿਕਲ ਜੂਗੀ। ਤਾਂ ਉਸ ਨੂੰ ਛਾਵੇਂ ਸੁਕਾ ਸੁਕਾ ਕੇ ਤਾਂ ਜਿਹੜੇ ਅਚਾਰ ਵਿੱਚ ਮਸਾਲੇ ਪੈਂਦੇ ਹੁੰਦੇ ਨੇ ਉਹ ਪਾ ਕੇ ਆਪਾਂ ਇਹਦਾ ਆਪਣੇ ਘਰਾਂ ਵਾਸਤੇ ਅਚਾਰ ਵੀ ਤਿਆਰ ਕਰ ਸਕਦੇ ਹਾਂ ਤੇ ਇਸ ਤੋਂ ਅਚੂਰਨ ਵੀ ਬਣਾ ਸਕਦੇ ਹਾਂ। ਜਿਵੇਂ ਕਿ ਆਪਣਾ ਪੇਟ ਦਰਦ ਜਾਂ ਗੈਸ ਬਣਦੀ ਆ ਤਾਂ ਉਹ ਚੂਰਨ ਵੀ ਤਿਆਰ ਹੋ ਜਾਂਦਾ। ਦੋਸਤੋ, ਇਹ ਆਪਣੇ ਘਰਾਂ ਵਿੱਚ ਫ੍ਰੀ ਦੀ ਬਰੋਟੋਨ ਆ। ਬਰੋਟੋਨ ਦੇ ਉੱਤੇ ਤਾਂ ਆਪਾਂ ਪੈਸੇ ਲਾਉਂਦੇ ਆ, ਤਾਂ ਇਹਦੇ ਵਿੱਚ ਆਪਾਂ ਫ੍ਰੀ 'ਚ ਹੀ ਤਿਆਰ ਕਰਕੇ ਆਪਣੇ ਪਸ਼ੂਆਂ ਦਾ ਭੁੱਖ ਵਧਾ ਸਕਦੇ ਆ, ਕਿਉਂਕਿ ਆਪਣੇ ਪਹਿਲਾਂ ਪੁਰਾਣੇ ਬਜ਼ੁਰਗ ਕਿਹੜਾ ਬਰੋਟੋਨ ਵਰਤਦੇ ਹੁੰਦੇ ਸੀ, ਉਹ ਸਿਰਫ ਇਸੇ ਚੀਜ਼ਾਂ ਦਾ ਸਾੜਾ ਹੀ ਵਰਤਦੇ ਹੁੰਦੇ ਸੀ। ਤਾਂ ਤੁਸੀਂ ਆਪਣੇ ਘਰੇ ਵਰਤੋਂ ਕਰਕੇ ਦੇਖਿਓ। ਮੈਂ ਤਾਂ ਵੀਰੇ ਪਿਛਲੇ ਸਾਲ ਵੀ ਕੀਤਾ ਸੀ ਤੇ ਲਗਭਗ ਹੁਣ ਅਸੀਂ ਚਾਲੀ ਤੋਂ ਪੰਤਾਲੀ ਕਿਲੋ ਦਾ ਸਾੜਾ ਪਾਵਾਂਗੇ ਤੇ ਉਹ ਪਾਉ ਜਦੋਂ ਪਾਵਾਂਗੇ ਤਾਂ ਉਸ ਤੋਂ ਬਾਅਦ ਪਸ਼ੂਆਂ ਨੂੰ ਪਾਉਣਾ ਸ਼ੁਰੂ ਕਰਾਂਗੇ, ਤਾਂ ਵੀ ਤੁਹਾਨੂੰ ਜਾਣਕਾਰੀ ਜ਼ਰੂਰ ਦੇਵਾਂਗੇ। ਵੀਡੀਓ।